ਇੱਕ ਬਚਨ ਸਿਰਫ ਭਾਈ ਗੁਰਦਾਸ ਸਾਹਿਬ ਦਾ ਦਾਸ ਨੇ ਕਹਿਣਾ। ਵੇਖੋ, ਪੁਰਾਣੇ ਸਮੇਂ ਸੀ ਸਾਡੀ ਇੱਕ ਰੀਤ, ਤੇ ਅੱਜ ਜਦੋਂ ਅਸੀਂ ਵਿਆਖਿਆ ਕਰਨੇ ਆ ਨਾ ਜੀ ਉਹਨਾਂ ਸ਼ਬਦਾਂ ਦੀ, ਪਹਿਲੀ ਗੱਲ ਤਾਂ ਨਿਆਣਾ ਕੋਈ ਆਉਂਦਾ ਹੀ ਕੋਈ ਨਹੀਂ। ਜੇ ਅਸੀਂ ਕਹੀਏ ਨਾ ਜੀ ਚਲੋ ਇਹ ਪੰਜਾਬੀ ਨਹੀਂ ਸਮਝ ਪੈਂਦੀ, ਤੁਸੀਂ ਅੰਗਰੇਜ਼ੀ ਵਾਲਾ ਲੈ ਆਓ, ਖਿਮਾ ਕਰ ਦਿਓ, ਆਉਣਾ ਫਿਰ ਵੀ ਨਹੀਂ। ਆਉਂਦੇ ਉਹੀ ਨੇ ਜੇ ਸੀਨੇ ਵਿੱਚ ਖਿੱਚ ਜਾਂ ਮੁਹੱਬਤ ਹੋਵੇਗੀ। ਇਹ ਸੱਚ ਹੈ ਕਿ ਪੁਰਾਣੇ ਸਮੇਂ ਸਤਿਕਾਰ ਕਿਵੇਂ, ਜਿੱਤਣਾ ਕਿਵੇਂ ਧੀ ਨੂੰ ਵਿਆਹ ਤੋਂ ਪਹਿਲਾਂ। ਮੈਂ ਫਿਰ ਸ਼ਬਦ ਕਹਿ ਰਿਹਾ, ਪੁਰਾਣੇ ਸਮੇਂ, ਅੱਜ ਕਿਉਂਕਿ ਪੜ੍ਹਾਈ ਦਾ ਸਾਰਾ ਸਿਸਟਮ ਚੇਂਜ ਹੋ ਚੁੱਕਾ ਹੈ। ਪੁਰਾਣੇ ਸਮੇਂ ਜੋ ਉਦਾਹਰਨ ਹੈ, ਉਸ ਵਕਤ ਧੀ ਨੂੰ ਵਿਆਹਣ ਤੋਂ ਪਹਿਲਾਂ ਇੱਕ ਤਾਂ ਚੌਂਕਾ ਚੁੱਲ੍ਹਾ ਸਾਂਭਣਾ ਸਮਝਾਇਆ ਜਾਂਦਾ ਸੀ। ਸਮਝਦੇ ਚੌਂਕਾ ਚੁੱਲ੍ਹਾ? ਪੁੱਤਰ ਤੂੰ ਰੋਟੀ ਕਿਵੇਂ ਪਕਾਣੀ ਹੈ, ਸਬਜ਼ੀ ਕਿਵੇਂ ਬਣਾਉਣੀ ਹੈ, ਆਹ ਚੀਜ਼ ਕਿਵੇਂ ਬਣਾਉਣੀ ਹੈ। ਤੇ ਉਹ ਕਲਾਸ ਕੋਈ ਨਹੀਂ ਸੀ ਲੱਗਦੀ ਪਿਆਰਿਓ, ਮਾਂ ਹੀ ਐਡੀ ਵੱਡੀ ਟੀਚਰ ਸੀ, ਉਹ ਮਾਂ ਹੀ ਚੌਂਕੇ 'ਚ ਧੀ ਨੂੰ ਸਭ ਕੁਝ ਸਮਝਾ ਦਿੰਦੀ ਸੀ ਵੀ ਤੂੰ ਕਿਵੇਂ ਰੋਟੀ ਪਾਣੀ ਕਰਨਾ ਹੈ। ਉਸ ਤੋਂ ਬਾਅਦ ਫਿਰ ਮਾਂ ਅਗਲਾ ਕੰਮ ਕਰਦੀ ਸੀ ਕਿ ਤੈਨੂੰ ਕੱਪੜੇ ਕੱਢਣੇ ਆਉਂਦੇ ਨੇ? ਚਾਦਰਾਂ ਬੀਬੀਆਂ ਕੱਢਦੀਆਂ ਸਨ, ਸੱਚੀ ਗੱਲ, ਆਪਣੀਆਂ ਫੁਲਕਾਰੀਆਂ ਕੱਢਦੀਆਂ ਸਨ, ਆਪਣੇ ਹੱਥਾਂ ਨਾਲ ਤਾਣੇ ਤਣ ਕੇ ਖੱਡੀ ਲਾ ਕੇ ਦਰੀਆਂ ਬੁਣਦੀਆਂ ਸਨ, ਖੇਸ ਤੇ ਚਾਦਰਾਂ ਬੁਣਦੀਆਂ ਸਨ। ਤੇ ਫਿਰ ਅਗਲੀ ਗੱਲ ਮਾਂ ਜਦੋਂ ਵਿਆਹ ਨੇੜੇ ਆਉਂਦਾ ਸੀ, ਕਹਿੰਦੀ ਸੀ, ਮੇਰੀ ਧੀਏ ਤੂੰ ਚੱਲੀ ਹੈ, ਆਹ ਕੋਈ ਸਹੁਰੇ ਘਰ ਹੋਣਾ ਹੈ, ਪਰ ਇਹਨੂੰ ਇਸ ਪੱਖ ਨਾ ਲੈ ਜਾਓ ਵੀ ਔਰਤ ਨੂੰ ਨੀਵਾਂ ਦਿਖਾਉਣ ਲਈ, ਵੀ ਤੇਰੇ ਕੁਝ ਫਰਜ਼ ਨੇ, ਉਸ ਤੋਂ ਬਾਅਦ ਤੇਰਾ ਘਰ ਉਹ ਵੇ, ਆਹ ਗੁਣ ਤੂੰ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਹੈ, ਰੋਟੀ ਪਾਣੀ ਤੋਂ ਤੇਰੇ ਘਰ ਕੋਲੋਂ ਕੋਈ ਖਾਲੀ ਨਾ ਜਾਏ। ਭਾਈ ਸਾਹਿਬ ਕਹਿੰਦੇ ਆ, ਪਿਆਰਿਓ, ਮਾਪਿਆਂ ਦੇ ਘਰ 'ਚ ਧੀ ਲਾਡਾਂ ਵਾਲੀ ਹੈ, ਸਹੁਰੇ ਦੇ ਘਰ ਵਿੱਚ ਕੀ ਕੀਮਤ ਪੈਂਦੀ ਹੈ ਗੁਣਾਂ ਦੇ ਕਰਕੇ, ਕਿਉਂਕਿ ਅੱਜ ਕੱਲ੍ਹ ਤਾਂ ਪੈਸੇ ਕਰਕੇ ਜ਼ਿਆਦਾ ਪੈਂਦੀ ਹੈ। ਵਾਹਿਗੁਰੂ ਸੱਚੀ ਲੋ, ਜਿਹੜੀ ਟੌਪ ਦੀ ਕਾਰ ਲੈ, ਮੈਂ ਉੱਥੋਂ ਦੀ ਗੱਲ ਕਰ ਰਿਹਾ, ਗੱਡੀ ਆ ਗਈ, ਕੋਈ ਕਰੋੜ ਰੁਪਈਆ ਰੋਟੀ ਤੇ ਲਾਤਾ, ਤੇ ਚਾਹ ਬਣਾਉਣ ਦੀ ਅਕਲ ਵੀ ਨਾ ਹੋਵੇ, ਕਹਿੰਦੇ ਬਸ ਠੀਕ ਹੀ ਠੀਕ ਹੈ ਜੀ। ਉਹ ਪੁਰਾਣੇ ਸਮੇਂ ਦੀ ਗੱਲ ਹੈ, ਇਹ ਬੜਾ ਵੱਡੀ ਗੱਲ ਸੀ। ਇੱਥੋਂ ਤੱਕ ਮੈਂ ਜੀ ਗੁਰੂ ਹਰਗੋਬਿੰਦ ਸਾਹਿਬ ਦੀ ਇੱਕੋ ਬੇਟੀ ਬੀਬੀ ਵੀਰੋ ਜੀ, ਬੀਬੀ ਜੀ ਦਾ ਵਿਆਹ ਝਬਾਲ ਹੋਇਆ ਸੀ, ਇਹ ਅੰਮ੍ਰਿਤਸਰ ਦੇ ਨੇੜੇ ਜੀ ਝਬਾਲ। ਤੇ ਜਿਸ ਵਕਤ ਹਜ਼ੂਰ ਡੋਲੀ 'ਚ ਬਿਠਾਉਣ ਲੱਗੇ ਨਾ ਬੇਟੀ ਨੂੰ, ਉਹ ਤੁਹਾਨੂੰ ਪਤਾ ਹੈ ਵੀ ਪਿਤਾ ਨੂੰ ਧੀ ਮਿਲਦੀ, ਤੇ ਗੁਰੂ ਹਰਗੋਬਿੰਦ ਸਾਹਿਬ ਨੇ, ਮੈਂ ਅੱਜ ਮੇਰੀ ਇੱਛਾ ਮੈਂ ਗੁਰੂ ਹਰਗੋਬਿੰਦ ਸਾਹਿਬ ਦਾ ਕਾਫੀ ਜ਼ਿਕਰ ਕਰਨਾ ਚਾਹੁੰਦਾ, ਨਾਮ ਧਿਆਇਨ ਸਾਜਣਾ।
ਜਦੋਂ ਤੋਰਨ ਲੱਗੇ ਤੇ ਬੀਬੀ ਵੀਰੋ ਜੀ ਪਿਤਾ ਜੀ ਨੂੰ ਗਲ ਲੱਗ ਕੇ ਮਿਲੀ ਤੇ ਮਹਾਰਾਜ ਨੇ ਸਿਰ ਤੇ ਹੱਥ ਰੱਖ ਕੇ ਸ਼ਬਦ ਕਹੇ, ਅਸੀਸ ਦਿੱਤੀ। ਉਦੋਂ ਬਾਅਦ ਮਾਂ ਨੂੰ ਮਿਲੀ, ਮਾਤਾ ਦਮੋਦਰੀ ਜੀ ਨੂੰ, ਤੇ ਮਾਤਾ ਜੀ ਨੇ ਪਤਾ ਕੀ ਕਿਹਾ? ਕਹਿਣ ਲੱਗੇ, ਸੁਣ ਬੀਬੀ ਮੈਂ ਤੁਝੇ ਸੁਣਾਊਂ, ਪਤ ਕੀ ਮਹਿਮਾ ਕਹਿਤਾ ਗਾਊਂ, ਪਤ ਸੇਵਕ ਕੀ ਸੇਵਾ ਸਫਲੀ, ਪਤ ਬਿਨ ਅਵਰ ਕਰੈ ਸਭ ਨਿਫਲੀ। ਫਿਰ ਸੁਣੋ, ਗੁਰੂ ਹਰਗੋਬਿੰਦ ਸਾਹਿਬ ਉਪਦੇਸ਼ ਦੇ ਰਹੇ ਆ। ਇਹ ਪਹਿਲੀਆਂ ਤੁਕਾਂ ਸਤਿਗੁਰਾਂ ਦੀਆਂ ਨੇ। ਸੁਣ ਬੀਬੀ, ਇਹ ਧੀ ਨੂੰ ਬੀਬੀ ਵੀ ਕਹਿੰਦੇ ਹੁੰਦੇ ਸਨ ਪੰਜਾਬ ਵਿੱਚ। ਸੁਣ ਬੀਬੀ ਮੈਂ ਤੁਝੈ ਸੁਣਾਊਂ, ਪਤ ਕੀ ਮਹਿਮਾ ਕਹਿਤਾ ਗਾਊਂ, ਪਤ ਸੇਵਕ ਕੀ ਸੇਵਾ ਸਫਲੀ, ਪਤ ਬਿਨ ਅਵਰ ਕਰੈ ਸਭ ਨਿਫਲੀ। ਹੁਣ ਅੱਗੇ ਕਹਿੰਦੇ, ਗੁਰਜਨ ਕੀ ਬਹੁ ਇੱਜ਼ਤ ਕਰਨੀ। ਸੁਣਿਓ, ਇੱਥੇ ਗੁਰਜਨ ਦਾ ਅਰਥ ਗੁਰੂ ਨਹੀਂ, ਗੁਰਜਨ ਦਾ ਅਰਥ ਹੈ ਵੱਡੇ ਨੇ ਜਿਹੜੇ ਘਰ 'ਚ, ਤੇਰੇ ਸਹੁਰੇ ਘਰ 'ਚ ਜਿਹੜੇ ਤੇਰੇ ਪਤੀ ਦੇ ਪਿਤਾ ਨੇ ਜਾਂ ਉਹਦਾ ਦਾਦਾ ਹੈ, ਉਸ ਦਾਦੇ ਦੇ ਤੇਰੇ ਸਹੁਰੇ ਦੇ ਜਿਹੜੇ ਭਰਾ ਨੇ, ਇਹ ਗੱਲ ਧੀਏ ਚੇਤੇ ਰੱਖੀ, ਉਹਨਾਂ ਬਜ਼ੁਰਗਾਂ ਦੀ ਇੱਜ਼ਤ ਜ਼ਰੂਰ ਕਰੀ। ਕਿੱਡੀ ਵੱਡੀ ਸਿੱਖਿਆ ਜੀ ਮਹਾਰਾਜ ਦੀ ਰੇ। ਗੁਰਜਨ ਕੀ ਇੱਜ਼ਤ ਬਹੁ ਕਰਨੀ, ਸਾਸ ਸੇਵ ਰਿਦ ਮਾਹਿ ਸੋ ਧਰਨੀ, ਕੁਲ ਕੀ ਬਾਤ ਚਿੱਤ ਮੈਂ ਧਰਨੀ, ਖੋਟੀ ਸੰਗਤ ਕਬੂ ਨਾ ਕਰਨੀ। ਇਹ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਕਹਿ ਰਹੇ ਨੇ। ਮਾਤਾ ਦਮੋਦਰੀ ਪਤਾ ਹੀ ਕਹਿ ਰਹੇ ਨੇ, ਸੁਣ ਪੁੱਤਰੀ ਪ੍ਰਾਨਨ ਤੇ ਪਿਆਰੀ, ਇਸ ਤੇ ਬੈਸ ਬਿਤੈ ਸੁਕਾਰੀ। ਕੀ ਕੰਮ? ਪ੍ਰਭਾਤ ਉੱਠ ਕਰ ਮੱਜਨ ਕਰਿਓ, ਗੁਰਬਾਣੀ ਕੋ ਮੁਖ ਤੇ ਰਰਿਓ। ਧੀਏ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਤਿਗੁਰਾਂ ਦੀ ਬਾਣੀ ਦਾ ਨਿਤਨੇਮ ਜ਼ਰੂਰ ਕਰੀ। ਮੈਂ ਇੱਕ ਬੇਨਤੀ ਕਰਾਂ, ਕਿਹੜਾ ਜੀ ਅੱਜ ਦੱਸਦਾ ਪਿਆ, ਲੋਕੀ ਤਾਂ ਆਪ ਨਹੀਂ ਨਿਤਨੇਮ ਕਰਦੇ। ਮੈਂ ਇੱਕ ਪਿਛਲੇ ਦਿਨ ਹੀ ਕਿਹਾ, ਲੋਕੀ ਧਰਮ ਲਈ ਮਰਨ ਨੂੰ ਤਿਆਰ ਨੇ, ਧਰਮ ਕਮਾਉਣ ਨੂੰ ਤਿਆਰ ਕੋਈ ਨਹੀਂ। ਫੂਕ ਦਿਆਂਗੇ, ਉਡਾ ਦਿਆਂਗੇ, ਪੁੱਛੋ ਕੋਈ ਨਾ, ਸੱਥਰ ਵਿਛਾ ਦਿਆਂਗੇ ਚ ਮਿਲਦਾ ਨਾ ਅੱਜ ਕੱਲ੍ਹ। ਅਸੀਂ ਆਹ ਕਰ ਦਿਆਂਗੇ। ਗੁਰਮੁਖੋ, ਸਰੀਰ ਨੂੰ ਮਾਰਨ ਤੋਂ ਪਹਿਲਾਂ ਸ਼ਬਦ ਵਿੱਚ ਮਨ ਨੂੰ ਮਾਰ ਲਈਏ ਜੇ ਧਰਮ ਕਮਾਉਣਾ ਹੈ ਤਾਂ। ਮਹਾਰਾਜ ਨੇ ਕਿਹਾ ਇਸ ਤਰ੍ਹਾਂ ਉਮਰ ਬੀਤੇਗੀ। ਫਿਰ ਅਰਜ਼ ਹੈ, ਧੀ ਲਾਡਲੀ ਕਰਕੇ ਜਾਣੀ ਜਾਂਦੀ ਹੈ, ਪਰ ਜਦੋਂ ਵਿਆਹ ਕੇ ਸਹੁਰੇ ਘਰ ਜਾਂਦੀ ਉਦੋਂ ਗੁਣਾਂ ਕਰਕੇ ਕੀਮਤ ਪੈਂਦੀ ਹੈ। ਦੂਸਰੀ ਬੇਨਤੀ, ਬਿਜ਼ਨਸ ਕਰਨ, ਵਪਾਰ ਕਰਨ ਸਾਰੇ ਜਾਂਦੇ ਨੇ, ਜਿਹੜੇ ਪਿਤਾ ਦੀ ਦਿੱਤੀ ਹੋਈ ਪੂੰਜੀ ਨੂੰ ਕੁਝ ਮੁਨਾਫਾ ਲਾਭ ਖੱਟ ਕੇ ਆਉਂਦੇ ਨੇ, ਸਪੁੱਤਰ ਉਹਨਾਂ ਨੂੰ ਕਿਹਾ ਜਾਂਦਾ ਹੈ। ਜੰਗ ਵਿੱਚ ਸਾਰੇ ਉਤਰਦੇ ਆ, ਪਰ ਜਿਹੜੇ ਜਿੱਤ ਕੇ ਆਉਂਦੇ ਨੇ ਬਹਾਦਰ ਉਹੀ ਨੇ। ਸਰੀਰ ਤਾਂ ਸਭ ਨੂੰ ਮਿਲਿਆ ਪਿਆਰਿਓ, ਜਿੱਤ ਕੇ ਉਹ ਜਾਂਦੇ ਨੇ ਜਿਹੜੇ ਗੁਰੂ ਦੇ ਸ਼ਬਦ ਤੇ ਸੰਗਤ ਨਾਲ ਜੁੜੇ ਹੋਏ ਆ। ਮਹਾਰਾਜ ਜੀ ਨੇ ਫਰਮਾਇਆ, ਭਾਈ ਸਾਹਿਬ ਨੇ, ਗੁਰਦਾਸ ਸਾਹਿਬ, ਨਹਿਰ ਕੁਵਾਰ ਕੰਨਿਆ ਲਾਡਲੀ ਕੈ ਮਾਨੀਅਤ। ਮੈਂ ਅੱਖਰੀ ਅਰਥ ਨਹੀਂ ਕਰਾਂਗਾ, ਮੈਂ ਸਿੱਧੇ ਜਿਹੇ ਅਰਥ ਕਰ ਦਿੱਤੇ ਆ। ਨਹਿਰ ਦਾ ਲਫ਼ਜ਼ੀ ਅਰਥ ਹੁੰਦਾ ਪੇਕਾ ਘਰ। ਪੇਕਾ ਘਰ ਕਹਿੰਦੇ ਆ ਨਾ, ਪਿਓ ਵੈਸੇ ਹੈ ਪਿਓਕੇ, ਪਿਤਾ ਦਾ ਘਰ। ਨਹਿਰ ਕੁਵਾਰ ਕੰਨਿਆ ਲਾਡਲੀ ਕੈ ਮਾਨੀਐ ਤੇ ਵਿਆਹੇ ਸਸੁਰਾਰ ਜਾਏ ਗੁਣਨ ਕੈ ਮਾਨੀਐ। ਬਨਜ ਬਿਹਾਰ ਲਗ ਜਾਤ ਹੈ ਵਿਦੇਸ ਪ੍ਰਾਨੀ, ਕਹੀਐ ਸਪੂਤ ਲਾਭ ਲਬਧ ਕੈ ਆਨੀਐ। ਜੈਸੇ ਤੋ ਸੰਗਰਾਮ ਸਮੈ ਪਰ ਦਰ ਮੈਂ ਅਕੇਲੋ ਜਾਏ, ਜੀਤ ਆਵੈ ਸੋਈ ਸੂਰ ਸੋ ਭੱਟ ਬਖਾਨੀਐ। ਮਾਨਸ ਜਨਮ ਪਾਏ ਚਰਨ ਸ਼ਰਨ ਗੁਰ, ਸਾਧ ਸੰਗਤ ਮਿਲ ਗੁਰ ਦੁਆਰ ਪਹਿਚਾਨੀਐ। ਸਰੀਰ ਮਿਲ ਗਿਆ ਹੈ, ਪਿਆਰਿਓ, ਸਰੀਰ ਨੂੰ ਗੁਰੂ ਕੀ ਬਾਣੀ ਮਿਲ ਜਾਏ, ਸੰਗਤ ਮਿਲ ਜਾਏ। ਸੰਗਤ ਤੋਂ ਬਿਨਾ ਜਨਮ ਨਹੀਂ ਜਿੱਤਿਆ ਜਾਂਦਾ।